ہاں جی دوستو، ਸਾਡੇ ਪਿੰਡ ਆਏ ਆ ਸਿਪਲੀਗਰ, ਜਿਹਨੂੰ ਆਪਾਂ ਲੱਲੀ ਵੀ ਕਹਿ ਦਿੰਦੇ ਆ, ਤੇ ਉਹਨਾਂ ਲਾਏ ਆ ਡੇਰੇ, ਰੜੇ ਮੈਦਾਨ ਤੇ ਸੱਤਾਂ ਉਹਨਾਂ ਪਾਈਆਂ ਹੋਈਆਂ ਵੇ ਤੇ ਉਹ ਖਾਣਾ ਪਾਣੀ ਬਣਾਉਣ ਡੇ ਆਪਣੇ, ਠੀਕ ਹੈ ਜੀ। ਤੇ ਇਹ ਆਏ ਆ ਪਿੰਡ ਬਸਰਾਵਾਂ ਤੇ ਤੰਬੂ ਉਹਨਾਂ ਲਾਏ ਹੋਏ ਆਪਣੇ ਤੇ ਆਪਣੇ ਰੋਟੀ ਪਾਣੀ ਬਣਾ ਰਹੇ ਆ, ਠੀਕ ਹੈ ਜੀ। ਤੇ ਇਹ ਆ ਆਜ਼ਾਦ ਬੰਦੇ, ਇਹ ਆਜ਼ਾਦ ਬੰਦੇ ਜੋ ਵੀ ਇਹਨਾਂ ਮੰਗ ਮੁੰਗ ਕੇ ਖਾ ਲੈਣਾ, ਕੋਈ ਇਹਨਾਂ ਨੂੰ ਫਿਕਰ ਨਹੀਂ, ਫਾਕਾ ਨਹੀਂ ਬੱਦਲ ਦਾ, ਮੀਂਹ ਦਾ, ਕਣੀ ਦਾ, ਪਰ ਜ਼ਿੰਦਗੀ ਵਧੀਆ ਬਤੀਤ ਕਰ ਰਹੇ ਆ, ਠੀਕ ਹੈ ਜੀ। ਪਿੰਡ ਬਸਰਾਵਾਂ ਅੱਜ ਪਹੁੰਚੇ ਆ ਸਿਪਲੀਗੜ੍ਹ, ਜਿਹਨੂੰ ਆਪਾਂ ਲੱਲੀ ਵੀ ਕਹਿ ਦਿੰਦੇ ਆ, ਜਿਨ੍ਹਾਂ ਨੇ ਆਪਣੇ ਛੋਟੇ ਛੋਟੇ ਰੱਖੇ ਹੁੰਦੇ ਆ ਰੇਹੜੇ ਜਿਹੇ, ਉਹਨਾਂ ਤੇ ਸਮਾਨ ਲੱਦ ਕੇ ਇੱਕ ਪਿੰਡ ਤੋਂ ਦੂਜੇ ਪਿੰਡ, ਦੂਜੇ ਪਿੰਡ ਤੋਂ ਤੀਜੇ ਪਿੰਡ ਜਾਂਦੇ ਆ। ਤੇ ਉਹਨਾਂ ਲਾਈਆਂ ਅੱਜ ਸਾਡੇ ਪਿੰਡ 'ਚ ਰੌਣਕਾਂ, ਤੇ ਉਹਨਾਂ ਦੇ ਤੁਹਾਨੂੰ ਦ੍ਰਿਸ਼ ਜਿਹੜੇ ਉਹ ਦਿਖਾ ਰਹੇ ਹਾਂ, ਠੀਕ ਹੈ ਜੀ। ਹਾਂ, ਠੀਕ ਹੈ ਜੀ, ਵੀਡੀਓ ਵੇਖਣ ਵਾਸਤੇ।